ਸੁਪਰੀਮ ਕੋਰਟ ਵੱਲੋਂ ਲਏ ਗਏ ਫੈਸਲੇ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ SC BC ਸਮਾਜ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਹੈਗਾ ਹੈ। ਉੱਥੇ ਹੀ ਦੂਜੇ ਪਾਸੇ ਅੱਜ ਜਿਹੜਾ ਹੈ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀਗੀ। ਯੂਪੀ, ਬਿਹਾਰ, ਰਾਜਸਥਾਨ ਅਤੇ ਹੋਰ ਰਾਜਾਂ ਦੇ ਵਿੱਚ ਭਾਰਤ ਬੰਦ ਦੀ ਕਾਲ ਦਾ ਜਿਹੜਾ ਹੈ ਉਹ ਅਸਰ ਦੇਖਣ ਨੂੰ ਮਿਲਿਆ। ਪੰਜਾਬ ਦੇ ਵਿੱਚ ਐਸ ਕੋਈ ਅਸਰ ਜਿਹੜਾ ਹੈ ਉਹ ਨਜ਼ਰ ਨਹੀਂ ਆਇਆ। ਇਸ ਵਕਤ ਅਸੀਂ ਜਲੰਧਰ ਦੇ ਕੰਪਨੀ ਬਾਗ ਚੌਂਕ ਦੇ ਵਿੱਚ ਖੜੇ ਹਾਂ, ਜਿਸ ਜਗ੍ਹਾ ਦੇ ਉੱਤੇ ਲੱਡੂ ਜਿਹੜਾ ਹੈ ਉਹ ਵੰਡ ਕੇ ਸੁਪਰੀਮ ਕੋਰਟ ਦਾ ਜਿਹੜਾ ਹੈ ਉਹ ਧੰਨਵਾਦ ਕੀਤਾ ਜਾ ਰਿਹਾ ਹੈ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਸੁਪਰੀਮ ਕੋਰਟ ਨੇ ਜੋ ਵੀ ਫੈਸਲਾ ਲਿਆ ਉਹ ਬਿਲਕੁਲ ਵਧੀਆ ਫੈਸਲਾ ਹੈ। ਇਹ ਫੈਸਲਾ SC BC ਸਮਾਜ ਨੂੰ ਜਿਹੜਾ ਹੈਗਾ ਹੈ ਉਹ ਹੋਰ ਅੱਗੇ ਵਧਾਉਣ ਵਾਲਾ ਜਿਹੜਾ ਹੈ ਉਹ ਫੈਸਲਾ ਹੈਗਾ ਹੈ। ਤੇ ਤੁਸੀਂ ਤਸਵੀਰ ਦੇਖੋ, ਜਿੱਥੇ ਲੱਡੂ ਵੰਡ ਕੇ ਜਿਹੜਾ ਹੈ ਉਹ ਲੋਕਾਂ ਦੇ ਮੂੰਹ ਮਿੱਠੇ ਕਰਾਏ ਜਾ ਰਹੇ ਨੇ। ਇਹ ਖਾਸ ਐਕਸਕਲੂਸਿਵ ਤਸਵੀਰ ਤੁਹਾਨੂੰ ਜ਼ਰੂਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵਾਂ। ਐਕਸਕਲੂਸਿਵ ਤਸਵੀਰਾਂ ਨੇ, ਲੱਡੂ ਖਾਏ ਜਾ ਰਹੇ ਨੇ ਅਤੇ ਖਵਾਏ ਜਾ ਰਹੇ ਨੇ ਅਤੇ ਲੋਕਾਂ ਨੂੰ ਇਹ ਸੁਨੇਹਾ ਵੀ ਦਿੱਤਾ ਜਾ ਰਿਹਾ ਹੈ ਕਿ ਇਹ ਖੁਸ਼ੀ ਦੇ ਲੱਡੂ ਨੇ। ਤਾਂ ਇਹ ਤੁਸੀਂ ਤਸਵੀਰ ਦੇਖੋ, ਇਹ ਦੇਖੋ, ਹਰੇਕ ਵਿਅਕਤੀ ਨੂੰ ਰੋਕ ਰੋਕ ਕੇ ਜਿਹੜਾ ਹੈ ਉਹ ਲੱਡੂ ਖਿਲਾਇਆ ਜਾ ਰਿਹਾ ਹੈ। ਹਰੇਕ ਵਿਅਕਤੀ ਨੂੰ, ਇਹ ਭਾਵੇਂ ਤੁਸੀਂ ਗੱਡੀ ਵਾਲੇ ਹੋਣ ਜਾਂ ਫਿਰ ਭਾਵੇਂ ਆਟੋ ਰਿਕਸ਼ਾ ਤੇ ਹੋਣ ਜਾਂ ਕੋਈ ਵੀ ਹੋਵੇ, ਜਿੱਥੇ ਵੀ ਹੋਵੇ, ਸਾਰਿਆਂ ਨੂੰ ਲੱਡੂ ਜਿਹੜਾ ਹੈ ਰੋਕ ਰੋਕ ਕੇ ਜਿਹੜਾ ਹੈ ਖਵਾਇਆ ਜਾ ਰਿਹਾ ਹੈ। ਪਰ ਜੇਕਰ ਮੈਂ ਦੂਜੇ ਪਾਸੇ ਦੀ ਗੱਲ ਕਰਾਂ, ਤੁਸੀਂ ਤਸਵੀਰ ਐਕਸਕਲੂਸਿਵ ਤਸਵੀਰ ਦੇਖੋ, ਜਿੱਥੇ ਲੱਡੂ ਜਿਹੜੇ ਨੇ ਉਹ ਵੰਡੇ ਜਾ ਰਹੇ ਨੇ, ਲੋਕਾਂ ਨੂੰ ਲੱਡੂ ਜਿਹੜਾ ਹੈ ਉਹ ਖਿਲਾਇਆ ਜਾ ਰਿਹਾ ਹੈਗਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਅੱਜ ਬੜਾ ਖੁਸ਼ੀ ਦਾ ਦਿਨ ਹੈਗਾ ਹੈ। ਲੋਕ ਵੀ ਨੇ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ ਕਿਉਂ ਇਹ ਲੱਡੂ ਵੰਡ ਰਹੇ ਨੇ। ਇਹ ਤੁਸੀਂ ਤਸਵੀਰ ਦੇਖੋ, ਸਭ ਤੋਂ ਪਹਿਲੀ ਤਸਵੀਰ ਤੁਹਾਨੂੰ ਜ਼ਰੂਰ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਲੋਕ ਬਹੁਤ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਲੋਕ ਵੱਲੋਂ ਜਿਹੜਾ ਹੈ ਇਸ ਜਗ੍ਹਾ ਦੇ ਉੱਤੇ ਪਹੁੰਚ ਕੇ ਲੱਡੂ ਵੰਡਿਆ ਜਾ ਰਿਹਾ ਹੈ। ਪਰ ਮੈਂ ਦੂਜੇ ਪਾਸੇ ਦੀ ਗੱਲ ਜਿਹੜੀ ਹੈ ਉਹ ਜ਼ਰੂਰ ਦੱਸਣਾ ਚਾਹੁੰਦਾ ਵਾਂ। ਪੂਰੇ ਭਾਰਤ ਦੇ ਵਿੱਚ ਭਾਰਤ ਬੰਦ ਦੀ ਕਾਲ ਹੈ। ਇਹ ਉਹੀ ਫੈਸਲਾ ਹੈ ਜਿਸ ਦੇ ਖਿਲਾਫ SC BC ਸਮਾਜ ਅਤੇ ਬਹੁਜਨ ਸਮਾਜ ਪਾਰਟੀ ਵੱਲੋਂ ਜਿਹੜਾ ਹੈ ਉਹ ਇਸ ਵਕਤ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਹੈ। ਕਈ SC BC ਸਮਾਜ ਦੇ ਲੋਕ ਨੇ ਜੋ ਇਸ ਪ੍ਰਦਰਸ਼ਨ ਦੇ ਵਿੱਚ ਸ਼ਮੂਲੀਅਤ ਦੇ ਰਹੇ ਨੇ। ਬਹੁਜਨ ਸਮਾਜ ਪਾਰਟੀ, ਸਪਾ ਜੋ ਕਿ ਯੂਪੀ ਦੇ ਵਿੱਚ ਜਿਹੜੀ ਹੈਗੀ ਆ ਉਹ ਪਾਰਟੀ ਹੈ, ਰਾਜਨੀਤਿਕ ਪਾਰਟੀ ਹੈ, ਉਹਨਾਂ ਵੱਲੋਂ ਇਸ ਵਿਰੋਧ ਦਾ ਸਮਰਥਨ ਕੀਤਾ ਜਾ ਰਿਹਾ ਹੈ। ਪਰ ਦੂਜੇ ਪਾਸੇ ਇਸ ਤਰੀਕੇ ਦੀ ਤਸਵੀਰਾਂ ਜਦੋਂ ਦਿਖਦੀਆਂ ਨੇ, ਉਹ ਕਾਫੀ ਚੌਂਕਾ ਦਿੰਦੀਆਂ ਨੇ। ਇਹ ਦੇਖੋ ਤੁਸੀਂ, ਲੋਕਾਂ ਨੂੰ ਰੋਕ-ਰੋਕ ਕੇ ਲੱਡੂ ਦਿੱਤੇ ਜਾ ਰਹੇ ਨੇ, ਗੱਡੀ ਵਾਲੇ ਨੂੰ ਲੱਡੂ ਦਿੱਤੇ ਜਾ ਰਹੇ ਨੇ ਅਤੇ ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਅੱਜ ਖੁਸ਼ੀ ਦਾ ਦਿਨ ਹੈ। ਲੋਕ ਕਈ ਨੇ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਇਹ ਤੁਸੀਂ ਜ਼ਰੂਰ ਬਾਈ ਜੀ ਨੇ ਲੱਡੂ ਜ਼ਰੂਰ ਦੇਖੋ, ਇਸ ਟੇਬਲ ਦੇ ਉੱਤੇ ਲਿਆ ਕੇ ਲੱਡੂ ਰੱਖੇ ਗਏ, ਉਸ ਤੋਂ ਬਾਅਦ ਵੰਡੇ ਜਾ ਰਹੇ ਨੇ। ਅੱਛਾ, ਅੱਜ ਲੱਡੂ ਵੰਡ ਰਹੇ ਹੋ, ਕੀ ਕਾਰਨ ਕੀ ਹੈ?
ਹਾਂਜੀ।
ਕਿਸ ਕਾਰਨ ਲਈ ਤੁਸੀਂ ਲੱਡੂ ਵੰਡ ਰਹੇ ਹੋ ਅੱਜ?
ਮਾਨਯੋਗ ਸੁਪਰੀਮ ਕੋਰਟ ਵੱਲੋਂ ਜਿਹੜਾ ਫੈਸਲਾ ਲਿੱਤਾ ਗਿਆ ਹੈ ਵੀ SC plus ਕਹਿੰਦਾ ਸਿੱਖ ਕਮਿਊਨਿਟੀ, ਜਾਣੀ ਕਿ ਦਲਿਤ ਭਾਈਚਾਰੇ ਲਈ ਇਹ ਫੈਸਲਾ ਬਹੁਤ ਵਧੀਆ ਹੈ। ਅਸੀਂ ਇਸ ਗੱਲ ਦਾ ਸਮਰਥਨ ਕਰਦੇ ਹਾਂ ਤੇ ਕਿਤੇ ਨਾ ਕਿਤੇ ਮਾਨਯੋਗ ਸੁਪਰੀਮ ਕੋਰਟ ਦਾ ਅਸੀਂ ਫੈਸਲੇ ਨੂੰ ਬਹੁਤ ਧੰਨਵਾਦੀ ਹਾਂ।
ਅੱਛਾ, ਇੱਕ ਪਾਸੇ ਤੁਸੀਂ ਖੁਸ਼ੀ ਮਨਾ ਰਹੇ ਹੋ, ਦੂਜੇ ਪਾਸੇ ਤੁਹਾਡੇ ਹੀ ਸਮਾਜ ਦੇ ਲੋਕ, ਭਾਵੇਂ ਯੂਪੀ ਹੋਵੇ, ਬਿਹਾਰ ਹੋਵੇ, ਰਾਜਸਥਾਨ ਹੋਵੇ, ਭਾਰਤ ਦਾ ਹਰੇਕ ਕੋਨਾ ਹੋਵੇ, ਹਰੇਕ ਜਗ੍ਹਾ ਦੇ ਉੱਤੇ ਇਸ ਵਕਤ ਪ੍ਰੋਟੈਸਟ ਕਰ ਰਿਹਾ ਹੈ। ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ ਵੀ ਪ੍ਰੋਟੈਸਟ ਹੋ ਰਿਹਾ ਹੈ। ਉਹ ਕਹਿ ਰਹੇ ਨੇ ਕਿ ਫੈਸਲਾ ਬਿਲਕੁਲ ਸਰਾਸਰ ਗਲਤ ਹੈ, ਇਸ ਨੂੰ ਵਾਪਸ ਹੋਣਾ ਚਾਹੀਦਾ ਹੈ।
ਸਰ, ਉਹਨਾਂ ਦਾ ਆਪਣਾ ਓਪੀਨੀਅਨ ਹੈ ਵੀ ਉਹ ਕਿਸੇ ਐਂਗਲ ਨਾਲ ਸੋਚਦੇ ਨੇ। ਜਦੋਂ ਅਸੀਂ ਕਿਸੇ ਚੀਜ਼ ਦੇ ਕੋਟੇ ਨਹੀਂ ਲੜਦੇ, ਕੋਟੇ 'ਚ ਕੋਟਾ ਨਹੀਂ ਹੋ ਸਕਦਾ, ਠੀਕ ਹੈ ਨਾ ਜੀ? ਇੱਕ ਪਰਿਵਾਰ ਦੇ ਵਿੱਚ ਕੋਈ ਫੈਸਲਾ ਲੈਂਦਾ, ਕੋਈ ਫਾਦਰ ਫੈਸਲਾ ਲੈਂਦਾ ਹੈ, ਤਾਂ ਪਰਿਵਾਰ ਦੇ ਵਿੱਚ ਬਰਾਬਰ ਯੋਗਤਾ ਅਨੁਸਾਰ ਤੇ ਜੇ ਦੋ ਬੱਚੇ ਨੇ ਤਾਂ ਦੋਨਾਂ ਨੂੰ ਬਰਾਬਰ ਬਰਾਬਰ ਦਾ ਦਰਜਾ ਦਿੱਤਾ ਜਾਂਦਾ ਹੈ। ਇਹਦੇ 'ਚ ਛੋਟਾ ਜਾਂ ਵੱਡੇ ਵਾਲੀ ਕੋਈ ਗੱਲ ਨਹੀਂ ਹੁੰਦੀ। ਤਾਂ ਫਿਰ ਜੋ ਸੁਪਰੀਮ ਕੋਰਟ ਨੇ, ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਲਿਆ, ਬਹੁਤ ਵਧੀਆ ਫੈਸਲਾ ਹੈ।
ਉਹ ਤਾਂ ਕਹਿੰਦੇ ਪਏ ਨੇ ਕਿ ਜੋ ਫੈਸਲਾ ਲਿਆ ਗਿਆ ਹੈ ਉਹ ਸਮਾਜ ਨੂੰ ਤੋੜਨ ਦੇ ਲਈ ਜਾਂ ਫਿਰ ਸਮਾਜ ਦੇ ਵਿੱਚ ਜਿਹੜਾ ਵਖਰੇਵਾਪਨ ਕਰਨ ਦੇ ਲਈ ਇਹ ਫੈਸਲਾ ਲਿਆ ਗਿਆ ਹੈ। ਇਸ ਫੈਸਲੇ ਦੇ ਨਾਲ ਸਮਾਜ ਖਤਮ ਹੋਣ ਦੇ ਕਗਾਰ ਦੇ ਉੱਤੇ ਆ ਜਾਵੇਗਾ।
ਬਿਲਕੁਲ ਇਸ ਤਰ੍ਹਾਂ ਨਹੀਂ ਹੋ ਸਕਦਾ। ਇਹ ਫੈਸਲੇ ਦੀ ਲੜਾਈ ਘੱਟੋ ਘੱਟ 22-23 ਸਾਲ ਤੋਂ ਹੀ ਚੱਲਦੀ ਆ ਰਹੀ ਸੀ। ਜੇ ਨਿਬੜਨਾ ਹੁੰਦਾ, ਇਹ ਫੈਸਲਾ ਪਹਿਲਾਂ ਨਿਬੜ ਜਾਣਾ ਸੀ। ਜੇ ਇੱਕ ਘਰ ਦੀ ਗੱਲ ਹੁੰਦੀ, ਇਹ ਤਾਂ ਹੱਕ ਦੀ ਲੜਾਈ ਸੀ। ਇੱਕ ਨੂੰ ਬਹੁਤਾ, ਇੱਕ ਨੂੰ ਕੁਝ ਵੀ ਨਹੀਂ। ਪੰਜਾਬੀ 'ਚ ਜੇ ਕਿਹਾ ਜਾਵੇ, ਇੱਕ ਨੂੰ ਬਹੁਤਾ, ਇੱਕ ਨੂੰ ਕੁਝ ਵੀ ਨਹੀਂ। ਉਸ ਫੈਸਲੇ ਨੂੰ ਬਰਾਬਰਤਾ ਦੇ ਆਧਾਰ ਤੇ ਸੁਪਰੀਮ ਕੋਰਟ ਨੇ ਫੈਸਲਾ ਲਿਆ, ਜਿਹਦਾ ਅਸੀਂ ਸਮਰਥਨ ਕਰਦੇ ਹਾਂ।
ਅੱਛਾ, ਤੁਸੀਂ ਜਿਸ ਤਰੀਕੇ ਦੇ ਨਾਲ ਇਸ ਵਕਤ ਪ੍ਰੋਟੈਸਟ ਚੱਲ ਰਿਹਾ ਹੈ, ਪਹਿਲਾਂ ਇਹ ਗੱਲਾਂ ਹੋਈਆਂ ਸੀਗੀਆਂ, ਸਮਾਜ ਨੂੰ ਇਕੱਠੇ ਕਰਨ ਦੀ ਗੱਲ ਹੋਈ ਸੀ ਕਿ ਸਾਰਾ ਸਮਾਜ ਮਿਲ ਕੇ ਪ੍ਰੋਟੈਸਟ ਕਰੇਗਾ। ਤੁਹਾਡੇ ਨਾਲ ਗੱਲਾਂ ਬਾਤਾਂ ਹੋਈਆਂ ਸੀਗੀਆਂ, ਉਦੋਂ ਤੁਹਾਡੇ ਕੀ ਰਾਏ ਸੀਗੇ ਤੇ ਹੁਣ ਕੀ ਰਾਏ ਹੈਗੇ ਨੇ?
ਸਰ, ਸਾਡੀ ਪਹਿਲਾਂ ਵੀ ਇਹ ਰਾਏ ਸੀ ਵੀ ਜੇ ਪਰਿਵਾਰ ਦੇ ਵਿੱਚ ਦੋ ਜੀ ਨੇ, ਉਹਨਾਂ ਨੂੰ ਦਰਜਾ ਬਦਰਜਾ ਬਰਾਬਰ ਦਾ ਹੱਕ ਦਿੱਤਾ ਜਾਵੇ। ਘਰ ਦੀ ਲੜਾਈ ਹੈ, ਜੇ ਘਰ ਦੀ ਲੜਾਈ ਸਮਝਦੇ ਹੋ ਤੇ ਦਰਜਾ ਦੇਣਾ ਹੀ ਪੈਣਾ। ਇਸ ਤੋਂ ਜ਼ਿਆਦਾ ਓਪੀਨੀਅਨ ਦੇਣਾ ਮੇਰੇ ਹਿਸਾਬ ਨਾਲ ਇਹ ਗਾਂਹ ਠੀਕ ਨਹੀਂ ਹੈ। ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਸਭ ਤੋਂ ਵਧੀਆ ਫੈਸਲਾ ਹੈ ਔਰ ਅਸੀਂ ਇਸ ਗੱਲ ਦੇ ਹੱਕਦਾਰ ਹਾਂ।
ਅੱਛਾ, ਮਤਲਬ ਤੁਹਾਨੂੰ ਅੱਜ ਖੁਸ਼ੀ ਹੈਗੀ ਹੈ ਕਿ ਇਹ
ਬਿਲਕੁਲ ਖੁਸ਼ੀ ਹੈ। ਇਸੇ ਖੁਸ਼ੀ ਦੇ ਵਿੱਚ ਅੱਜ ਜਥੇਬੰਦੀਆਂ ਵੱਲੋਂ ਲੱਡੂ ਵੰਡੇ ਜਾ ਰਹੇ।
ਮਾਨਯੋਗ ਸੁਪਰੀਮ ਕੋਰਟ ਦਾ
ਫੈਸਲੇ ਤੇ ਉੱਤੇ। ਅੱਛਾ, ਤੁਸੀਂ ਵੀ ਪਹੁੰਚੇ ਹੋ, ਤੂੰ ਕੀ ਕਹਿਣਾ ਹੈ ਤੁਹਾਡਾ? ਅੱਜ ਲੱਡੂ ਵੰਡੇ ਜਾ ਰਹੇ ਨੇ, ਇੱਕ ਪਾਸੇ ਪ੍ਰੋਟੈਸਟ ਚੱਲ ਰਿਹਾ ਹੈ, ਸਮਾਜ ਪ੍ਰੋਟੈਸਟ ਕਰ ਰਿਹਾ ਹੈ, ਦੂਜੇ ਪਾਸੇ ਦੂਸਰਾ ਸਮਾਜ ਲੱਡੂ ਵੰਡ ਰਿਹਾ ਹੈ।
ਇਹ ਜਿਹੜੀ ਕਾਲ ਬਹੁਜਨ ਸਮਾਜ ਪਾਰਟੀ ਦੀ ਕਾਲ ਕੀਤੀ ਗਈ ਉਹਨਾਂ ਨੇ, ਕਿ ਨਾ ਕਿ ਕਿਸੇ ਹੋਰ ਕਿਸੇ ਕਾਲ ਕੀਤੀ ਆ। ਇਹਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਕਾਲ ਤੇ ਇਹਨਾਂ ਨੇ ਪ੍ਰੋਟੈਸਟ ਕਰਦੇ ਪਏ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਨੇ ਜੋ ਧੰਨਵਾਦ ਕੀਤਾ ਵਾ, ਜੋ ਆਰਕਸ਼ਣ ਦਾ 12.5% ਹੋਣਾ, 12.5% ਵਾਲਮੀਕੀ ਮਜ਼੍ਹਬੀ ਸਮਾਜ ਨੂੰ ਦਿੱਤਾ ਵਾ। ਅਸੀਂ ਸੁਪਰੀਮ ਕੋਰਟ ਦਾ, ਆਦਰਨੀय ਸੁਪਰੀਮ ਕੋਰਟ ਦਾ ਬਹੁਤ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਤੇ ਇਸ ਕਰਕੇ ਜੋ ਕਿ 12.5, ਦੇਖੋ ਉਹੀ ਗੱਲ ਹੋ ਗਿਆ, ਕਿਸੇ ਨੂੰ ਥੋੜਾ ਤੇ ਕਿਸੇ ਨੂੰ ਜ਼ਿਆਦਾ।
ਪਾਰਟੀ ਆ, ਕਿਉਂਕਿ ਪਹਿਲਾਂ ਸਾਡੇ ਬੱਚੇ ਪੜ੍ਹੇ ਲਿਖੇ ਨਹੀਂ ਸੀ ਤਾਂ ਸਭ ਕੁਝ ਇਹੀ ਲੈ ਜਾਂਦੇ ਸੀਗੇ, ਜੋ ਵੀ ਸਾਡੇ ਦੂਸਰਾ ਸਮਾਜ ਲੈ ਜਾਂਦਾ ਸੀਗਾ। ਅੱਜ ਬੱਚੇ ਪੜ੍ਹ ਕੇ ਉਤਰ ਗਏ ਹੋਏ ਆ। ਅਸੀਂ ਦੂਜੇ ਬੱਚਿਆਂ ਦਾ ਅਸੀਂ ਵੀ ਕਹਿੰਦੇ ਕਿ ਸਾਡੇ ਬੱਚੇ ਵੀ ਅਫਸਰ ਲੱਗਣ, ਸਾਡੇ ਬੱਚੇ ਵੀ ਚੰਗੀਆਂ ਪੋਸਟਾਂ ਲੱਗਣ। ਇਹ ਨਹੀਂ, ਇਹ ਲੋਕ ਤਾਂ ਕਹਿੰਦੇ, ਇਹ ਲੋਕ ਦੀ ਸੋਚਣੀ ਆ ਕਿ ਇਹ ਲੋਕ ਸੀਵਰਮੈਨ ਤੇ ਝਾੜੂ ਦੀ ਹੀ ਨੌਕਰੀ ਤੇ ਰਹਿਣ, ਕਿ ਅਫਸਰ ਨਾ ਇਹ ਲੋਕ ਬੱਚੇ ਇਹਨਾਂ ਦੇ ਬਣਨ। ਇਸ ਕਰਕੇ ਕਿ ਕੋਈ ਨਹੀਂ, ਭਾਈਚਾਰਾ ਵਾ, ਆਪੇ ਹੌਲੀ ਹੌਲੀ ਪਤਾ ਲੱਗਦਾ ਰਹੂਗਾ। ਇੱਕ ਦੇ ਕਹਿਣੇ ਤੇ, ਚੰਦਰ ਸ਼ੇਖਰ ਰਾਵਣ ਔਰ ਮਾਇਆਵਤੀ ਦੇ ਕਹਿਣੇ ਤੇ ਜਿਹੜੀ ਇਹਨਾਂ ਨੇ ਹੜਤਾਲ ਦਾ ਸੱਦਾ ਦਿੱਤਾ ਵਾ, ਇਹ ਗਲਤ ਕੀਤਾ। ਕੱਲ੍ਹ ਨੂੰ ਆਉਣ ਵਾਲਾ ਵਾਲਮੀਕੀ ਸਮਾਜ ਬਹੁਜਨ ਸਮਾਜ ਪਾਰਟੀ ਦਾ ਬਾਈਕਾਟ ਕਰੂਗਾ ਔਰ ਚੰਦਰ ਸ਼ੇਖਰ ਜੋ ਕਿ ਆਜ਼ਾਦ ਆ ਯੂਪੀ ਦੇ ਵਿੱਚ, ਉਹਦਾ ਬਾਈਕਾਟ ਕਰੂਗਾ ਵਾਲਮੀਕੀ ਸਮਾਜ ਆਉਣ ਵਾਲੇ ਸਮੇਂ ਦੇ ਵਿੱਚ। ਅਸੀਂ ਇਹਨਾਂ ਤੋਂ ਕਹਿੰਦੇ ਹੋਏ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਅੱਛਾ, ਇਹ ਪੋਲੀਟੀਕਲ ਏਜੰਡਾ ਬਣਾਇਆ ਜਾ ਰਿਹਾ ਹੈਗਾ ਇਸ?
ਬਿਲਕੁਲ, ਪੋਲੀਟੀਕਲ ਏਜੰਡਾ ਬਣਾ ਰਿਹਾ, ਇਹ ਪੋਲੀਟੀਕਲ ਏਜੰਡਾ ਬਣਾਇਆ ਜਾ ਰਿਹਾ। ਇਹ ਸਮਾਜ ਨੂੰ ਲੜਾਉਣ ਦਾ ਇੱਕ ਏਜੰਡਾ ਬਣਾਇਆ ਜਾ ਰਿਹਾ, ਪੋਲੀਟੀਕਲ ਏਜੰਡਾ ਬਣਾ ਰਿਹਾ, ਕਿਉਂਕਿ ਅੱਜ ਮਾਇਆਵਤੀ ਕੋਈ ਵੀ ਸੀਟ ਉਹਦੇ ਪੱਲੇ ਨਹੀਂ ਹੈਗੀ ਆ, ਉਹ ਰੋਂਦੀ ਆ ਔਰ ਕਲਪਦੀ ਪਈ ਆ। ਇਸ ਕਰਕੇ ਇਸ ਏਜੰਡੇ ਨੂੰ ਮਾਇਆਵਤੀ ਨੇ ਇੱਕ ਖੂਨੀ ਸੰਘਰਸ਼ ਨੂੰ ਖੂਨੀ ਸੰਘਰਸ਼ ਕਰਨ ਦੀ ਕੀਤੀ ਆ, ਕਿਉਂਕਿ ਸ਼ਰਾਰਤੀ ਤੱਤਵ ਕੁਝ ਵਿੱਚ ਹੈਗੇ ਆ ਜਿਹੜੇ ਖੂਨੀ ਸੰਘਰਸ਼ ਨੂੰ ਲੈ ਕੇ ਤੁਰਦੇ ਪਏ ਆ।
ਠੀਕ ਹੈ, ਹੋਰ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਅੱਜ ਲੱਡੂ ਵੰਡੇ ਗਏ ਨੇ, ਇੱਕ ਪਾਸੇ ਸਮਾਜ ਪ੍ਰੋਟੈਸਟ ਕਰ ਰਿਹਾ ਹੈ, ਦੂਜੇ ਪਾਸੇ ਸਮਾਜ ਲੱਡੂ ਵੰਡ ਰਿਹਾ ਹੈ। ਇੱਕ ਪਾਸੇ ਸਮਾਜ ਸੁਪਰੀਮ ਕੋਰਟ ਦੇ ਫੈਸਲੇ ਨੂੰ ਨਕਾਰ ਰਿਹਾ ਹੈ, ਦੂਜੇ ਪਾਸੇ ਸਮਾਜ ਕਹਿ ਰਿਹਾ ਹੈ ਕਿ ਬਹੁਤ ਵਧੀਆ ਫੈਸਲਾ ਹੈਗਾ ਹੈ।
ਅੱਜ ਭਾਰਤ ਦੇਸ਼ ਦੇ ਵਿੱਚ ਜਿੰਨੇ ਵੀ ਸਮਾਜ ਬੈਠੇ ਆ, ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਫੈਸਲੇ ਨੂੰ ਮਾਨਤਾ ਸਭ ਤੋਂ ਵੱਡੀ ਮਿਲਦੀ ਹੈ। ਅਸੀਂ ਵਾਲਮੀਕੀ ਸਮਾਜ ਸੁਪਰੀਮ ਕੋਰਟ ਦੇ ਫੈਸਲੇ ਦੀ ਨਿੰਦਿਆ ਨਹੀਂ ਕਰਦਾ, ਵਧਾਈ ਦੇ ਪਾਤਰ ਹੈ। ਸੁਪਰੀਮ ਕੋਰਟ ਦਾ ਫੈਸਲਾ 12.5% ਜਿਹੜੇ ਲੋਕ ਜਾਂ ਬਾਊ ਕਾਂਸ਼ੀ ਰਾਮ ਜੀ ਹੁੰਦੇ, ਮੈਂ ਇਹ ਗੱਲ ਕਹਿਣ ਲੱਗਿਆ ਵੀ ਨਹੀਂ ਸੰਗਾਂਗਾ, ਬਾਊ ਕਾਂਸ਼ੀ ਰਾਮ ਜੀ ਹੁੰਦੇ, ਇਹ ਅੱਜ ਜਿਹੜਾ ਕਰ ਰਹੇ ਆ ਬਹੁਜਨ ਸਮਾਜ ਪਾਰਟੀ ਬੰਦ ਦਾ ਐਲਾਨ, ਇਹ ਨਹੀਂ ਸੀ ਹੋਣਾ ਕਦੇ ਵੀ। ਉਹਨਾਂ ਦੇ ਮਨ ਦੇ ਵਿੱਚ ਕਦੇ ਛਲ ਕਪਟ ਨਹੀਂ ਸੀ ਬਾਊ ਕਾਂਸ਼ੀ ਰਾਮ ਜੀ ਦੇ। ਇਹ ਅਸੀਂ ਕਹਿਣ ਲੱਗਿਆ ਨਹੀਂ ਸੰਗਾਂਗੇ।
ਮਤਲਬ ਕਿ ਇਹ ਮਾਇਆਵਤੀ ਅਤੇ ਚੰਦਰ ਸ਼ੇਖਰ ਆਜ਼ਾਦ ਦੇ ਵਿੱਚ ਛਲ ਹੈਗਾ, ਮਨ ਦੇ ਵਿੱਚ ਕੋਈ ਹੈ ਗੱਲ?
ਛਲ ਹੈ, ਤਦੀ ਵਾਲਮੀਕੀ ਸਮਾਜ ਨੂੰ ਇਹ ਉੱਠਣ ਨਹੀਂ ਦੇ ਰਹੇ। ਇਹਦਾ ਅਸੀਂ ਉਹ ਵੀ ਜਿਹੜੇ ਅਸੀਂ ਜੇ ਇਕੱਠੇ ਪੰਜਾਬ ਦੇ ਵਿੱਚ ਆਦਿ ਧਰਮੀ ਸਮਾਜ, ਵਾਲਮੀਕੀ ਸਮਾਜ, ਆਦਿ ਧਰਮੀ ਸਮਾਜ, ਵਾਲਮੀਕੀ ਸਮਾਜ ਇਕੱਠਾ ਰਹਿੰਦਾ। ਜਿੱਦਣ ਮੇਰਾ ਵਾਲਮੀਕੀ ਸਮਾਜ ਤਾਂ ਧਰਮੀ ਸਮਾਜ ਮੈਨੂੰ ਇੰਨਾ ਵੀ ਕਹਿਣ ਲੱਗਿਆ ਨਹੀਂ ਸੰਗ ਕਿ ਇਕੱਠੇ ਹੋ ਗਏ, ਤਾਂ ਮੇਰੇ ਖਿਆਲ ਦੇਸ਼ ਦੇ ਵਿੱਚ ਰਾਜ ਹੀ ਵਾਲਮੀਕੀ ਸਮਾਜ ਦਾ ਤਾਂ ਧਰਮੀ ਸਮਾਜ ਦਾ ਹੋਊਗਾ। ਇਹ ਇਕੱਠੇ ਕੌਣ ਨਹੀਂ ਹੋਣ ਦਿੰਦੇ? ਚੰਦ ਲੋਕ ਹੈ ਜਿਹੜੇ ਇਕੱਠੇ
ਮਤਲਬ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਫੈਸਲਾ ਹੈ ਉਸ ਦੇ ਖਿਲਾਫ ਜਿਹੜਾ ਹੈ।
ਸਾਡੇ ਆਪਸ ਵਿੱਚ ਹੀ ਭਾਈਚਾਰਾ ਦੇ ਵਿੱਚ ਕੋਈ ਫਰਕ ਨਹੀਂ ਹੈ। ਚੰਦ ਬੰਦਿਆਂ ਦੀ ਗੱਲ ਹੈਗੀ ਹੈ, ਚੰਦ ਬੰਦੇ ਕੋਈ ਗੱਲ ਨਹੀਂ, ਤੇ ਭਾਰਤ ਦੇਸ਼ ਖੁੱਲ੍ਹਾ ਹੀ ਆ। ਇਸ ਵੇਲੇ ਤੁਸੀਂ ਪੰਜਾਬ ਦੇਖੋ, ਪੰਜਾਬ ਦੇ ਵਿੱਚ ਕਿਸੇ ਵੀ ਪਾਸੋਂ ਕੋਈ ਖਬਰ ਆਈ ਹੈ ਕਿ ਲੈ ਵੀ ਬੰਦ ਹੈ ਪੰਜਾਬ?
ਠੀਕ ਹੈ।
ਬਾਜ਼ਾਰ ਖੁੱਲ੍ਹੇ ਆ ਸਾਰੇ। ਅਸੀਂ ਇਹ ਸੁਪਰੀਮ ਕੋਰਟ ਦੇ ਫੈਸਲੇ ਦੀ ਸ਼ਲਾਘਾ ਕਰਦੇ ਹਾਂ। ਉਹਦੀ ਸ਼ਲਾਘਾ ਦੇ ਵਿੱਚ ਅਸੀਂ ਇਹ ਅੱਜ ਲੱਡੂ ਵੰਡਿਆ ਆਪਣੀ ਜਥੇਬੰਦੀ ਵੱਲੋਂ।
ਸ਼ੁਕਰੀਆ ਜੀ, ਤੁਸੀਂ ਲੱਡੂ ਵੰਡਿਆ ਤੇ ਸ਼ਲਾਘਾ ਕੀਤੀ ਹੈ। ਤੇ ਬਿਲਕੁਲ ਇਹਨਾਂ ਦਾ ਕਹਿਣਾ ਹੈ ਕਿ ਜੋ ਫੈਸਲਾ ਜਿਹੜਾ ਹੈਗਾ ਹੈ ਸੁਪਰੀਮ ਕੋਰਟ ਵੱਲੋਂ ਆਇਆ ਹੈ, ਉਸ ਦਾ ਅਸੀਂ ਸ਼ਲਾਘਾ ਕਰਦੇ ਹਾਂ। ਹਾਲਾਂਕਿ ਕੁਝ ਜਿਹੜੇ ਨੇ ਲੋਕ ਨੇ ਜਿਨ੍ਹਾਂ ਵੱਲੋਂ ਸਮਾਜ ਦੇ ਵਿੱਚ ਜਿਹੜੇ ਨੇ ਉਹ ਵਖਰੇਵੇ ਪੈਦਾ ਕੀਤੇ ਜਾ ਰਹੇ ਨੇ, ਉਹਨਾਂ ਨੂੰ ਵੀ ਇਹਨਾਂ ਨੇ ਅਪੀਲ ਕੀਤੀ ਹੈ ਕਿ ਜੋ ਲੋਕ ਇਸ ਤਰੀਕੇ ਦੇ ਨਾਲ ਵਖਰੇਵਾ ਕਰਦੇ ਨੇ ਉਹ ਸੁਧਰ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਹਾਲ ਮਾੜਾ ਹੋਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.